ਯੋਜਨਾਬੱਧ ਸ਼ਹਿਰੀਕਰਨ ਵਾਸਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ 27 ਸ਼ਹਿਰਾਂ ਲਈ ਲੈਂਡ ਪੂਲਿੰਗ ਨੀਤੀ ਲਿਆਈ ਗਈ। ਇਸ ਯੋਜਨਾ ਤਹਿਤ ਆਪਣੀ ਮਰਜ਼ੀ ਨਾਲ ਸਰਕਾਰ ਨੂੰ ਜ਼ਮੀਨ ਦੇਣ ਵਾਲੇ ਕਿਸਾਨਾਂ ਨੂੰ ਜ਼ਮੀਨ ਵਿਕਸਿਤ ਹੋਣ ਤੱਕ ਪਿਛਲੀਆਂ ਸਰਕਾਰਾਂ ਵੱਲੋਂ ਦਿੱਤੀ ਜਾਂਦੀ ਵਿੱਤੀ ਸਹਾਇਤਾ 20,000 ਰੁਪਏ ਤੋਂ 5 ਗੁਣਾ ਵੱਧ 1 ਲੱਖ ਰੁਪਏ ਹਰ ਸਾਲ 10% ਦੇ ਵਾਧੇ ਨਾਲ ਦਿੱਤੇ ਜਾਣਗੇ।
ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਣ 'ਚ ਸਰਕਾਰ ਨੂੰ 1 ਸਾਲ ਲੱਗ ਗਿਆ। ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ, ਤਾਂ ਉਹਨੂੰ 1 ਲੱਖ ਰੁਪਏ ਮਿਲਣ ਲੱਗ ਜੂਗਾ ਉਸ ਏਕੜ ਦਾ। ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ। ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ, ਉਦੋਂ ਰਜਿਸਟਰੀਆਂ ਤੇ ਰੋਕ ਲੱਗਦੀ ਹੈ। ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ, ਇੱਕ ਵੀ ਏਕੜ, ਇੱਕ ਵੀ ਕਨਾਲ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ, ਆਪਣੀ ਜ਼ਮੀਨ ਦੀ ਲਿਮਿਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਜਿਸਟਰੀ ਰੁਕ ਜਾਊਗੀ।
ਵੱਧਦਾ ਪੰਜਾਬ, ਖੁਸ਼ਹਾਲ ਪੰਜਾਬ।